Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। Lions Club Batala Prince ਵੱਲੋਂ ਪ੍ਰਧਾਨ ਹਰਵੰਤ ਮਹਾਜਨ ਜੀ ਦੀ ਅਗਵਾਈ 'ਚ Lion Ladies ਵੱਲੋਂ ਤੀਆਂ ਦਾ ਤਿਉਹਾਰ ਬਹੁਤ ਹੀ ਪ੍ਰਭਾਵਸ਼ਾਲੀ ਤਰੀਕੇ ਨਾਲ ਮਨਾਇਆ। ਪ੍ਰਧਾਨ ਹਰਵੰਤ ਮਹਾਜਨ ਜੀ ਦਾ ਉਪਰਾਲਾ ਆਪਸੀ ਭਾਈਚਾਰੇ ਦੀ ਸਾਂਝ ਲਈ ਵੱਡਾ ਹੁੰਗਾਰਾ। Lions Club Batala Prince ਦਾ ਇਹ ਪ੍ਰੋਗਰਾਮ ਕਈ ਯਾਦਗਾਰੀ ਛਾਪਾਂ ਛੱਡ ਗਿਆ। ਹਰ ਸਾਲ ਮਨਾਵਾਂਗੇ ਤੀਆਂ ਦਾ ਤਿਉਹਾਰ, ਕਿਹਾ ਪ੍ਰਧਾਨ ਹਰਵੰਤ ਮਹਾਜਨ ਜੀ ਨੇ। ਅੱਜ ਦੇ ਯਾਦਗਾਰੀ ਪਲ ਜੋ ਆਉਣ ਵਾਲੇ ਸਾਲਾਂ ਲਈ ਬਣੀ ਵੱਡੀ ਮਿਸਾਲ, ਜਿਸ ਵਿੱਚ ਆਪਣੇ ਭਾਰਤ ਦੇ ਪ੍ਰਾਚੀਨ ਗੌਰਵਮਈ ਸੱਭਿਆਚਾਰ ਵਿਰਸੇ ਦੀ ਪੇਸ਼ਕਸ਼ ਇੰਨੀ ਸ਼ਾਨਦਾਰ ਸੀ ਕਿ ਐਵੇਂ ਲੱਗਦਾ ਸੀ ਪ੍ਰਾਚੀਨ ਸਮੇਂ ਫਿਰ ਮੁੜ ਆ ਗਿਆ ਹੈ। ਸਜ ਧਜ ਕੇ ਆਈਆਂ ਮੁਟਿਆਰਾਂ ਵੱਲੋਂ ਰੱਜ ਕੇ ਪਾਏ ਭੰਗੜੇ, ਜਿਸ ਨਾਲ ਸਰੀਰ ਦੇ ਰੋਮ ਰੋਮ ਖੁੱਲ੍ਹ ਗਏ। ਪੰਜਾਬ ਦਾ ਤਿਉਹਾਰ ਤੀਆਂ ਦਾ, ਜਿਸ ਵਿੱਚ ਮੁਟਿਆਰਾਂ ਪੰਜਾਬੀ ਲਿਬਾਸ ਵਿੱਚ ਸਜ ਧਜ ਕੇ ਹਰ ਸਾਲ ਨੱਚਣ ਗਾਉਣ ਦਾ ਸ਼ੌਕੀਨ ਰੱਖਦੀਆਂ ਹਨ। ਅੱਜ Lion Ladies ਵੱਲੋਂ ਤੀਆਂ ਦਾ ਤਿਉਹਾਰ ਮਨਾ ਕੇ ਬਾਕੀ ਔਰਤਾਂ ਨੂੰ ਵੀ ਸੇਧ ਦਿੱਤੀ ਹੈ ਕਿ ਹਰ ਇੱਕ ਔਰਤ ਨੂੰ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਇਸ ਨਾਲ ਇੱਕ ਤਾਂ ਪੰਜਾਬੀ ਕਲਚਰ ਜਿਉਂਦਾ ਰਹੇਗਾ ਤੇ ਦੂਜਾ ਆਪਣੀ ਸਿਹਤ ਵੀ ਠੀਕ ਰਹੇਗੀ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਤੀਆਂ ਦੇ ਤਿਉਹਾਰ ਦੀਆਂ ਕੁਝ ਦਿਲ ਨੂੰ ਛੋਹ ਲੈਣ ਵਾਲੀਆਂ ਮਨਮੋਹਕ ਝਲਕੀਆਂ ਤੇ ਬਾਅਦ 'ਚ ਸੁਣਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਬੋਲੇ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸੋਹਰਿਆਂ ਦਾ ਜੀ। ਹੌਲੇ ਹੌਲੇ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸੋਹਰਿਆਂ ਦਾ। ਕੋਈ ਪੁੱਛੇ ਬਿੱਲੋ ਤੇਰਾ ਕਿੰਨੇ ਦਾ ਰੁਮਾਲ ਏ, ਕੋਈ ਪੁੱਛੇ ਬਿੱਲੋ ਤੇਰਾ ਕਿੰਨੇ ਦਾ ਰੁਮਾਲ ਏ, ਕੋਈ ਪੁੱਛੇ ਬਿੱਲੋ ਤੇਰਾ ਕੀ ਹਾਲ ਚਾਲ ਏ। ਨੀ ਮੈਂ ਕਿਹਨੂੰ ਕਿਹਨੂੰ ਦੇਵਾਂ ਹੁੰਗਾਰਾ, ਪਿੰਡ ਮੇਰੇ ਸੋਹਰਿਆਂ ਦਾ। ਦੇਵੀਂ ਹੌਲੇ ਹੌਲੇ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸੋਹਰਿਆਂ ਦਾ। ਦੇਵੀਂ ਹੌਲੇ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸੋਹਰਿਆਂ ਦਾ।
ਭੰਗੜਾ ਤਾਂ ਸਜਦਾ, ਨੱਚੇ ਸਾਰਾ ਪਰ।
ਸਾਰਿਆਂ ਨੂੰ ਨਮਸਕਾਰ ਜੀ। ਮੈਂ ਸੁਮਨ ਮਹਾਜਨ, ਬਟਾਲਾ ਕਲੱਬ ਤੋਂ ਹੈ, ਲਾਇਨ ਕਲੱਬ ਤੋਂ ਬੋਲਦੀ ਪਈ ਹਾਂ। ਸਾਡੇ ਇਹ ਪ੍ਰੋਗਰਾਮ ਜਿਹੜਾ ਤੀਜ ਦਾ, ਇਹਨਾਂ ਨੇ ਸਾਡੇ ਇੱਥੋਂ ਦੇ ਜਿਹੜੇ ਲਾਇਨ ਹਰਵੰਤ ਮਹਾਜਨ ਜੀ ਨੇ, ਉਹਨਾਂ ਨੇ ਸਾਰੀ ਲੇਡੀਜ਼ ਨੂੰ ਬੁਲਾ ਕੇ ਬਹੁਤ ਅੱਛਾ ਅਰੇਂਜਮੈਂਟ ਕਰਵਾਇਆ। ਸਾਡੀਆਂ ਭੈਣਾਂ ਸਰੋਜ਼ ਤੇ ਇਹਨਾਂ ਨੇ ਸਭ ਨੇ ਰਲ ਮਿਲ ਕੇ ਬਹੁਤ ਅੱਛਾ ਪ੍ਰੋਗਰਾਮ, ਅਸੀਂ ਸਭ ਨੇ ਬਹੁਤ ਇੰਜੋਏ ਕੀਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਮਤਲਬ ਪ੍ਰੋਗਰਾਮ ਹੈ।
ਮੈਂ ਮਨੀ ਚੋਪੜਾ। ਅੱਜ ਇੱਥੇ ਤੀਜ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ, ਜੋ ਸਾਡੇ ਲਾਇਨਸ ਕਲੱਬ ਬਟਾਲਾ ਪ੍ਰਿੰਸ ਦੇ ਪ੍ਰੈਜ਼ੀਡੈਂਟ ਸ਼੍ਰੀ ਹਰਵੰਤ ਮਹਾਜਨ ਜੀ ਨੇ ਉਪਰਾਲਾ ਬਹੁਤ ਵਧੀਆ ਕੀਤਾ ਤੇ ਉਹਦੇ ਮਤਲਬ ਉਪਲਕਸ਼ ਵਿੱਚ ਮਨਾਇਆ ਗਿਆ। ਇੱਥੇ ਸਾਰੀਆਂ ਲਾਇਨ ਲੇਡੀਜ਼ ਆਈਆਂ ਤੇ ਬਹੁਤ ਇੰਜੋਏ ਕੀਤਾ। ਗਿੱਧਾ ਵੀ ਹੋਇਆ ਵੈ ਤੇ ਖੂਬ ਬੋਲੀਆਂ ਵੀ ਪਾਈਆਂ ਵੈ, ਗੇਮਸ ਵੀ ਹੋਈਆਂ ਵੈ। ਇੱਥੇ ਸਾਰੀਆਂ ਫਰੈਂਡਸ ਅੰਜੂ ਮਹਾਜਨ, ਸਰੋਜ ਮਹਾਜਨ ਜੀ ਨੇ ਵੀ ਬਹੁਤ ਕੀਤੀ ਹੈ ਮਿਹਨਤ ਹੈ ਸਾਰਾ, ਤੇ ਸਾਰਿਆਂ ਨੇ ਹੀ ਬਹੁਤ ਇੰਜੋਏ ਕੀਤਾ। ਧੰਨਵਾਦ।
ਸਰੋਜ ਮਹਾਜਨ।
ਅੱਜ ਦੇ ਫੰਕਸ਼ਨ ਬਾਰੇ ਦੱਸ ਦਿਓ।
ਅੱਜ ਅਸੀਂ ਲਾਇਨਸ ਕਲੱਬ ਬਟਾਲਾ ਤੋਂ ਪ੍ਰਿੰਸ ਵੱਲੋਂ ਇਹ ਤੀਜ ਦਾ ਤਿਉਹਾਰ ਮਨਾਇਆ। ਇਸ ਵਿੱਚ ਅਸੀਂ ਗੇਮਸ, ਗਿੱਧਾ, ਬੋਲੀਆਂ ਔਰ ਪੰਜਾਬੀ ਕਲਚਰ ਬਾਰੇ ਅਸੀਂ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਪੰਜਾਬ ਵਿੱਚ ਰਹਿ ਕੇ ਕਿਸ ਤਰ੍ਹਾਂ ਅਸੀਂ ਆਪਣੇ ਭੁੱਲ ਚੁੱਕੇ ਹਾਂ ਜੋ ਆਪਣੇ ਕਲਚਰ ਨੂੰ, ਉਸ ਬਾਰੇ ਅਸੀਂ ਸਾਰਾ ਜਾਗਰੂਕ ਕੀਤਾ। ਔਰ ਮੇਰੀਆਂ ਸਾਰੀਆਂ ਭੈਣਾਂ ਨੇ ਬੜੀ ਅੱਛੀ ਤਰ੍ਹਾਂ ਮੇਰਾ ਸਾਥ ਦਿੱਤਾ। ਜੋ ਵੀ ਮੈਂ ਪ੍ਰੋਗਰਾਮ 'ਚ ਗੇਮਸ ਖਿਲਾਈਆਂ, ਜੋ ਵੀ ਕੀਤਾ, ਬਹੁਤ ਅੱਛਾ ਹੋਇਆ ਔਰ ਫੁੱਲ ਇੰਜੋਏ ਕੀਤਾ ਔਰ ਬਹੁਤ ਹੀ ਆਨੰਦ ਆਇਆ।
ਬੜੀ ਖੁਸ਼ੀ ਦੀ ਦਿਨ ਹੈ, ਬੜਾ ਕਰਮਾਂ ਵਾਲਾ ਦਿਨ ਹੈ, ਸੁਭਾਗਾਸ਼ਾਲੀ ਦਿਨ ਹੈ ਕਿ ਅੱਜ ਲਾਇਨਸ ਕਲੱਬ ਪ੍ਰਿੰਸ ਵੱਲੋਂ ਜਿਹੜਾ ਤੀਜ ਦਾ ਤਿਉਹਾਰ ਮਨਾਇਆ ਗਿਆ। ਉਹਦੇ ਅਧੀਨ ਸਾਰੇ ਸਾਡੇ ਜਿਹੜੇ ਲੇਡੀਜ਼ ਸੀਗੇ ਇੱਥੇ ਆਏ ਨੇ ਅਤੇ ਉਹਨਾਂ ਨੇ ਬੜੀ ਖੁਸ਼ੀ ਦੇ ਨਾਲ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਰੇ ਸ਼ਗਨਾਂ ਦੇ ਕੰਮ ਕਰਕੇ ਤੰਬੋਲਾ ਵੀ ਖੇਡਿਆ, ਹੋਰ ਵੀ ਸਾਰਾ ਜਿਸ ਤਰ੍ਹਾਂ ਦਾ ਕੋਈ ਸਿਸਟਮ ਹੁੰਦਾ ਉਹ ਕੀਤਾ ਵਾ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਹੀ ਇਹ ਤਿਉਹਾਰ ਜਿਹੜਾ ਬਹੁਤ ਖੁਸ਼ੀ ਨਾਲ ਮਨਾਇਆ ਜਾਏ ਔਰ ਜਿਸ ਤਰ੍ਹਾਂ ਦੇ ਵੀ ਹੋਰ ਵੀ ਕੋਈ ਤਿਉਹਾਰ ਆਉਂਦੇ ਨੇ, ਸਾਡਾ ਲਾਇਨਸ ਪਰਿਵਾਰ ਜਿਹੜਾ ਵਾ ਉਹ ਮਿਲ ਕੇ ਇਸ ਤਰ੍ਹਾਂ ਹੀ ਮਨਾਉਂਦਾ ਰਹੇ। ਔਰ ਪਰਮਾਤਮਾ ਕੋਲੋਂ ਇਹ ਹੀ ਆਪਣੇ ਸਾਰੇ ਲਾਇਨਸ ਕਲੱਬ ਪ੍ਰਿੰਸ ਦੇ ਪਰਿਵਾਰ ਦੇ ਉੱਤੇ ਇਸ ਚੀਜ਼ ਦੀ ਕਾਮਨਾ ਕਰਦੇ ਹਾਂ ਪਰਮਾਤਮਾ ਕੋਲੋਂ ਕਿ ਉਹ ਸਾਡੇ ਉੱਤੇ ਵਧੀਆ ਕਿਰਪਾ ਦਾ ਹੱਥ ਰੱਖਣ। ਸਾਡੇ ਲਾਇਨਸ ਪਰਿਵਾਰ ਦੇ ਜਿੰਨੇ ਮੇਰੀਆਂ ਭਾਬੀਆਂ, ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ, ਮੇਰੀਆਂ ਨੂੰਹਾਂ ਇੱਥੇ ਪਹੁੰਚੀਆਂ ਨੇ, ਉਹਨਾਂ ਨੂੰ ਪਰਮਾਤਮਾ ਸਦਾ ਸੁਭਾਗਿਆਸ਼ਾਲੀ ਰਹਿਣ ਦਾ ਜਿਹੜਾ ਆਸ਼ੀਰਵਾਦ ਦੇਵੇ ਔਰ ਇਸੇ ਤਰ੍ਹਾਂ ਹੀ ਸਾਰਾ ਪਰਿਵਾਰ ਜਿਹੜਾ ਲਾਇਨਸ ਕਲੱਬ ਪ੍ਰਿੰਸ ਦਾ ਮਿਲਦੇ ਜੁਲਦੇ ਰਹੀਏ ਔਰ ਇਸੇ ਤਰ੍ਹਾਂ ਹੀ ਇਹ ਤਿਉਹਾਰ ਜਿਹੜਾ ਮਨਾਉਂਦੇ ਰਹੀਏ।
ਪ੍ਰਧਾਨ ਜੀ, ਇਹ ਪਹਿਲੀ ਵਾਰੀ ਮਨਾਇਆ ਹੈ?
ਹਾਂਜੀ, ਸਾਡੀ ਕਲੱਬ ਵੱਲੋਂ ਜਿਹੜਾ ਲਾਇਨਸ ਕਲੱਬ ਦਾ ਤੀਜ ਦਾ ਤਿਉਹਾਰ ਪਹਿਲੀ ਵਾਰੀ ਮਨਾਇਆ ਗਿਆ ਔਰ ਅਸੀਂ ਇਹ ਮਤਲਬ ਕਾਮਨਾ ਕਰਦੇ ਹਾਂ ਵੀ ਅਸੀਂ ਹਰ ਸਾਲ ਇਸ ਨੂੰ ਮਨਾਵਾਂਗੇ। ਮੇਰੀ ਲਾਇਨਸ ਕਲੱਬ ਪ੍ਰਿੰਸ ਵੱਲੋਂ ਅੱਜ ਜਿੰਨੀਆਂ ਲੇਡੀਜ਼ ਆਈਆਂ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਹੜੀਆਂ ਲੇਡੀਜ਼ ਨਹੀਂ ਆ ਸਕੀਆਂ ਆਪਣੇ ਘਰ ਨੇ, ਮਤਲਬ ਕਿਸੇ ਜਾਂ ਅੰਮ੍ਰਿਤਸਰ ਗਏ ਨੇ ਜਾਂ ਕਿਤੇ ਗਏ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ, ਅੱਗੋਂ ਜਿਹੜਾ ਵੀ ਪ੍ਰੋਗਰਾਮ ਲੇਡੀਜ਼ ਵਾਸਤੇ ਰੱਖਿਆ ਜਾਏ ਜਾਂ ਫੈਮਿਲੀ ਪ੍ਰੋਗਰਾਮ ਰੱਖਿਆ ਜਾਏ, ਉੱਥੇ ਜ਼ਰੂਰ ਪਹੁੰਚਣ। ਉੱਥੇ ਆ ਕੇ ਆਪਣੇ ਜਿਸ ਤਰ੍ਹਾਂ ਅੱਜ ਆਏ ਇੰਨੇ ਸਾਡੇ ਮਾਰੋ ਤੁਸੀਂ ਕੈਮਰਾ ਉੱਧਰਲੇ ਪਾਸੇ, ਕਿਸ ਤਰ੍ਹਾਂ ਸਾਡਾ ਪਰਿਵਾਰ ਬੈਠਾ ਦਾ, ਕਿਸ ਤਰ੍ਹਾਂ ਖਿਲ ਖਿਲਾਉਂਦਾ ਪਿਆ ਵਾ। ਅਤੇ ਇਸੇ ਤਰ੍ਹਾਂ ਹੀ ਮੈਂ ਉਹਨਾਂ ਨੂੰ ਜਿਹੜੇ ਅੱਜ ਨਹੀਂ ਆ ਸਕੇ, ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਜ਼ਰੂਰ ਪਹੁੰਚਣ ਕਰਨ ਆਪਣੇ ਇਸ ਪ੍ਰੋਗਰਾਮ ਦੇ ਵਿੱਚ। ਜਿਸ ਤਰ੍ਹਾਂ ਅਸੀਂ ਮਿਲਾਂ ਜੁਲਾਂਗੇ, ਓਨਾ ਹੀ ਸਾਡਾ ਪਿਆਰ ਵਧੇਗਾ ਔਰ ਇਹੋ ਹੀ ਪਿਆਰ ਜਿਹੜਾ ਸਾਡੇ ਨਾਲ ਜਾਣਾ ਵਾ। ਆਪਣੇ ਘਰਾਂ 'ਚ ਬੈਠੇ ਰਵਾਂਗੇ ਜਾਂ ਕਿਸ ਤਰ੍ਹਾਂ ਕੋਈ ਕਿਸੇ ਦੀ ਮਜਬੂਰੀ ਹੁੰਦੀ ਹੈ, ਉਹ ਮਤਲਬ ਉਸ ਤੋਂ ਆਪਾਂ ਨਿਕਲੀਏ ਔਰ ਲਾਇਨਸ ਕਲੱਬ ਦੇ ਪਰਿਵਾਰ ਦੇ ਨਾਲ ਰਲੀਏ ਜਾ ਕੇ। ਔਰ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਵਿਕਰਮ ਚੋਪੜਾ ਜੀ ਦਾ, ਮਿਸਿਸ ਸ਼ਿਵ ਜੀ ਦਾ ਔਰ ਮੈਂ ਹਰਸ਼ ਆਪਣੇ ਬੇਟੀ ਦਾ ਕਿ ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਨੂੰ ਚਾਰ ਚੰਦ ਲਗਾਏ ਆ। ਔਰ ਜਿੰਨੇ ਲੇਡੀਜ਼ ਨਾਲ ਖੜ੍ਹੇ ਆ ਔਰ ਜਿੰਨੇ ਬੈਠੇ ਦੇ ਆ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ, thank you, ਬਹੁਤ ਬਹੁਤ ਧੰਨਵਾਦ ਜੀ।